ਕਿਸਾਨ ਵੀਰੋ, C O L K ਚੌਦਾਂ ਦੋ ਸੌ ਇੱਕ ਅਤੇ C O ਪੰਦਰਾਂ ਜ਼ੀਰੋ ਤੇਈ ਦੀ ਕਰੋ ਬਿਜਾਈ, ਖਰਚਾ ਘੱਟ ਅਤੇ ਵਾਧੂ ਕਮਾਈ। ਕਿਸਾਨ ਭਰਾਓ, ਆਪ ਸਾਰੇ ਜਾਣਦੇ ਹੋ C O ਦੋ ਸੌ ਅਠੱਤੀ ਦੇ ਵਿੱਚ ਇਸ ਸਮੇਂ ਬਿਮਾਰੀ ਆ ਚੁੱਕੀ ਹੈ। ਹੁਣ ਇਹ ਬਹੁਤ ਵੱਡੀ ਸਮੱਸਿਆ ਬਣਿਆ ਹੋਇਆ ਹੈ ਕਿ ਕਿਹੜੀ ਵੈਰਾਈਟੀ ਬੀਜਣੀ ਚਾਹੀਦੀ ਹੈ। ਇਸ ਦੌਰਾਨ C O L K ਚੌਦਾਂ ਦੋ ਸੌ ਇੱਕ ਵੈਰਾਈਟੀ ਪਿਛਲੇ ਸਾਲਾਂ 'ਚ ਕਿਸਾਨਾਂ ਨੂੰ ਦਿੱਤੀਆਂ ਜਾ ਰਹੀਆਂ ਹਨ। ਕਿਸਾਨ ਭਰਾ ਇਸ ਵੈਰਾਈਟੀ ਦੀ ਬਿਜਾਈ ਕਰਕੇ ਕਾਫੀ ਮੁਨਾਫਾ ਖੱਟ ਰਹੇ ਹਨ। ਇਸ ਬੀਜ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਹੈ। ਸੋ ਕਿਸਾਨ ਭਰਾਓ, C O L K ਚੌਦਾਂ ਦੋ ਸੌ ਇੱਕ ਅਤੇ ਪੰਦਰਾਂ ਜ਼ੀਰੋ ਤੇਈ ਵੱਧ ਤੋਂ ਵੱਧ ਬਿਜਾਈ ਕਰਕੇ ਮੁਨਾਫਾ ਖੱਟੋ। ਬੀਜ ਗੋਲਡਨ ਸੰਦਰ ਸ਼ੂਗਰ ਮਿਲ ਵਿੱਚ ਮਿਲ ਰਿਹਾ ਹੈ। ਜਿਹੜੇ ਕਿਸਾਨਾਂ ਨੂੰ ਬੀਜ ਦੀ ਲੋੜ ਹੈ, ਉਹ ਮਿਲ ਦੇ ਸਟਾਫ ਨੂੰ ਮਿਲ ਕੇ ਬੁੱਕ ਕਰਵਾ ਸਕਦਾ ਹੈ। ਮਿਲ ਵੱਲੋਂ ਪੰਜ ਫੁੱਟ ਚਾਰ ਇੰਚ ਤੇ ਬਿਜਾਈ ਲਈ ਟਰੰਚਰ ਦੀ ਮੁਹੱਈਆ ਕਰਵਾਇਆ ਜਾ ਰਹੀਆਂ ਹਨ। ਇਸ ਵਿਧੀ ਨਾਲ ਬਿਜਾਈ ਕਰਨ ਤੇ ਬੀਜ ਵੀ ਬਹੁਤ ਘੱਟ ਲੱਗਦਾ ਹੈ ਅਤੇ ਘੱਟ ਖਰਚੇ ਨਾਲ ਗੰਨੇ ਦੀ ਬਿਜਾਈ ਵੀ ਹੋ ਜਾਂਦੀ ਹੈ। ਗੰਨੇ ਦੀ ਬਿਜਾਈ ਟਰੰਚ ਮੈਥਡ ਨਾਲ ਹੀ ਕਰੋ ਅਤੇ ਵੱਧ ਮੁਨਾਫਾ ਕਮਾਓ। ਪੂਰੀ ਜਾਣਕਾਰੀ ਹਾਸਲ ਕਰਨ ਤੋਂ ਪਹਿਲਾਂ YouTube channel star Vijay ਸੱਚ ਦਾ ਪ੍ਰਤੀਕ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page star Vijay ਸੱਚ ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਸੁਣੋ ਜਨਰਲ ਮੈਨੇਜਰ ਬੀਪੀ ਵਰਮਾ ਨੇ ਕੀ ਦਿੱਤੀ ਜਾਣਕਾਰੀ।
ਹਾਂਜੀ ਸਰ।
ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਆ ਦੇਖੋ, ਅਸੀਂ ਆਜ ਨਾ ਮੈਂ ਮੇਜਰ ਸਿੰਘ ਅਠੋਲੀ ਦੇ ਖੇਤ 'ਚ ਖੜੇ ਆ, ਜਿਹੜਾ ਕਿ ਚੌਦਾਂ ਦੋ ਸੌ ਇੱਕ ਫਰਵਰੀ ਦੇ ਪਿਛਲੇ ਸਾਲ ਬਿਜਾਈ ਕੀਤੀ ਹੋਈ ਹੈ। ਇਹ ਤੁਸੀਂ ਦੇਖ ਸਕਦੇ ਹੋ, ਕੁਝ ਕਿਸਾਨਾਂ ਨੂੰ ਇਹ ਸ਼ੰਕਾ ਹੈ ਕਿ ਚੌਦਾਂ ਦੋ ਸੌ ਇੱਕ ਗੰਨਾ ਜਿਹੜਾ ਹੈ ਉਹ ਛੋਟਾ ਮਧਰਾ ਰਹਿ ਜਾਂਦਾ। ਇਹ ਤੁਹਾਡੇ ਸਾਹਮਣੇ ਗੰਨਾ ਖੜਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਜਿਹੜੀ ਇਹਦੀ ਕੀ ਬਾਰਾਂ ਫੁੱਟ ਅੱਠ ਇੰਚ ਲੈਂਥ ਹੈ। ਤੁਹਾਡੇ ਸਾਹਮਣੇ ਗੰਨਾ ਹੈ, ਇਸ ਟਾਈਮ ਤੇ ਇਹਦੇ ਖੇਤ 'ਚ ਖੜੇ ਆ। ਇਹ ਫਰਵਰੀ ਦੇ ਬੀਜਿਆ ਹੋਇਆ ਗੰਨਾ ਹੈ। ਸੋ ਇਸ ਕਰ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਫਿਰ ਕਿ ਦੋ ਸੌ ਅਠੱਤੀ ਗੰਨੇ ਦਾ ਜਿਹੜਾ ਹੈ ਉਹ ਬਿਮਾਰੀ ਆ ਚੁੱਕੀ ਹੈ ਔਰ ਉਹਨੂੰ ਰਿਪਲੇਸ ਕਰਨਾ ਬਹੁਤ ਜ਼ਰੂਰੀ ਹੈ। ਉਹ ਇੱਕ ਇਹੀ ਵੈਰਾਈਟੀ ਹੈ ਚੌਦਾਂ ਦੋ ਸੌ ਇੱਕ, ਪੰਦਰਾਂ ਜ਼ੀਰੋ ਤੇਈ ਵੀ ਇੱਕ ਵੈਰਾਈਟੀ ਹੈ, ਉਹ ਵੀ ਤੁਹਾਨੂੰ ਬਾਅਦ ਚ ਦਿਖਾਵਾਂਗੇ। ਫਿਰ ਇਹਦੀ ਵੱਧ ਤੋਂ ਵੱਧ ਬਿਜਾਈ ਕਰੋ। ਇਹ ਨਵੀਂ ਵੈਰਾਈਟੀ ਹੈ, ਇਹਦਾ ਘੱਟ ਤੋਂ ਘੱਟ ਝਾੜ ਲਗਭਗ ਤੋਂ ਲਗਭਗ ਪੰਜ ਸੌ ਕੁਇੰਟਲ ਹੈ ਪਰ ਏਕੜ। ਇਹ ਗੰਨੇ ਦੀ ਜਿਹੜੀ ਬਿਜਾਈ ਹੈ ਉਹ ਪੰਜ ਫੁੱਟ ਚਾਰ ਇੰਚ ਹੋਈ ਹੋਈ ਹੈ। ਤੁਸੀਂ ਦੇਖ ਸਕਦੇ ਹੋ। ਤੁਸੀਂ ਅ, ਵਿਜੇ ਜੀ, ਆਪਣਾ ਇਹਨਾਂ ਦੇ ਥੱਲੇ ਵੀ ਦਿਖਾ ਦਿਓ ਇਹਦੇ ਜਿਹੜੀ ਹੈ ਫਿਰ। ਔਰ ਸਾਰੇ ਕੇ ਸਾਰਾ ਗੰਨਾ ਇਸ ਤਰ੍ਹਾਂ ਦੀ ਹੈ। ਕਿਸੇ ਵੀ ਫਾਰਮਰ ਦਾ ਸਾਡੇ ਏਰੀਏ 'ਚ ਘੱਟ ਤੋਂ ਘੱਟ ਪੌਣੇ ਦੋ ਸੌ ਏਕੜ ਜਾਂ ਚੌਦਾਂ ਦੋ ਸੌ ਇੱਕ ਦਾ ਗੰਨਾ ਹੈ, ਜਿਹੜਾ ਕਿ ਸਾਰਾ ਦਾ ਸਾਰਾ ਗੰਨਾ ਇਸ ਤਰ੍ਹਾਂ ਲਗਭਗ ਖੜਾ। ਕੋਈ ਇੱਕ ਆਧ ਖੇਤ ਨਹੀਂ ਹੋ ਸਕਦਾ, ਬਟ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਫਿਰ ਕਿ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਚੌਦਾਂ ਦੋ ਸੌ ਇੱਕ ਦੀ ਵੱਧ ਤੋਂ ਵੱਧ ਬਿਜਾਈ ਕਰੋ। ਇਹ ਸਾਰੇ ਹਰ ਕਿਸਾਨ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਘੱਟ ਤੋਂ ਘੱਟ ਇੱਕ ਏਕੜ ਗੰਨਾ ਜ਼ਰੂਰ ਬੀਜੇ, ਆਪਣੇ ਖੇਤ 'ਚ ਆਪਣਾ ਬੀਜ ਬਣਾਏ। ਬਾਕੀ ਇਹਦੇ ਬਾਰੇ ਇਹਦਾ ਕਿੰਨਾ ਕੁ ਫਾਇਦਾ, ਕਿੰਨਾ ਖਰਚੇ ਘੱਟ ਲੱਗੇ ਆ, ਜਿਨ ਜਿਨ੍ਹਾਂ ਦੇ ਖੇਤ 'ਚ ਮਰਦਾ ਅਹ ਸਰਦਾਰ ਅਮ, ਅਹ ਮੇਜਰ ਸਿੰਘ ਅਠੌਲੀ ਵਾਲੇ ਖੇਤ 'ਚ ਖੜੇ ਆ, ਇਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ। ਇਹ ਤੁਹਾਨੂੰ ਇਸ ਗੰਨੇ ਦੇ ਬਾਰੇ ਦੱਸ ਸਕਦੇ ਆ ਵੀ ਕਿ ਕਿੰਨਾ ਕੁ ਇਹਦੇ 'ਚ ਗੰਨੇ 'ਚ ਬੀਜਣ 'ਚ ਫਾਇਦਾ। ਮੇਜਰ ਸਿੰਘ ਜੀ, ਤੁਸੀਂ ਆਪ ਖੁਦ ਦੱਸ ਸਕਦੇ ਹੋ ਜੀ ਫਿਰ।
ਜੀ, ਮੈਂ ਮੇਜਰ ਸਿੰਘ ਪਿੰਡ ਠੌਲੀ ਤੋਂ। ਅਸੀਂ ਚੌਦਾਂ ਦੋ ਸੌ ਇੱਕ ਗੰਨੇ ਦੀ ਵੈਰਾਈਟੀ ਬੀਜੀ ਹੋਈ ਆ ਜੀ। ਅਸੀਂ ਉਹ ਦੱਸ ਰਹੇ ਹਾਂ ਵੀ ਜਾਣੀ ਕਿ ਬਹੁਤ ਵਜਨ ਦੇ ਵਿੱਚ ਦਿੰਦਾ ਹੈ, ਪੰਜ ਸੌ ਕੁਇੰਟਲ ਤੱਕ ਗੰਨਾ ਇਹ ਨਿਕਲ ਜਾਂਦਾ ਜੀ। ਤਾਂ ਇਹਦੀ ਜਾਣੀ ਕਿ ਚਾ ਪੰਜ ਫੁੱਟ ਤੇ ਇਹਦੀ ਬਿਜਾਈ ਕੀਤੀ ਆ, ਠੀਕ ਹੈ ਜੀ। ਇਹ ਥੱਲਿਓਂ ਬੂਝਾ ਵੀ ਬਹੁਤ ਇਹਦਾ ਜ਼ਬਰਦਸਤ ਹੁੰਦਾ ਆ, ਇੱਕ ਅੱਖ ਤੋਂ ਉੱਤੋਂ ਘੱਟੋ ਘੱਟ ਬਾਰਾਂ ਤੇਰਾਂ ਗੰਨੇ ਇਹਦੇ ਹੋ ਜਾਂਦੇ ਆ ਜੀ। ਔਰ ਗੰਨੇ ਦਾ ਜਿਹੜਾ ਵਜਨ ਆ ਵਜਨ ਆ ਦੂਸਰੇ ਗੰਨੇ ਆਮ ਗੰਨਿਆਂ ਦੇ ਨਾਲੋਂ ਕਾਫੀ ਵਜਨ ਇਹਦਾ ਜ਼ਿਆਦਾ ਆ ਜੀ, ਠੀਕ ਹੈ ਜੀ। ਤਾਂ ਇਸ ਲਈ ਇਹਦੇ ਵਿੱਚ ਜਾਣੀ ਕਿ ਇਹ ਬੀਜਣ ਦਾ ਫਾਇਦਾ ਆ, ਔਰ ਇਹਦੇ ਦੋ ਇੱਕ ਦੋ ਤੋਂ ਮੋਢੇ ਵੀ ਹੋ ਜਾਂਦੇ ਆ ਇਹਦੇ।
ਇੱਕ ਦੋ ਕੁ ਪਹਿਲਾਂ ਵੀ ਅਹ, ਲੋਕੀ ਗੰਨਾ ਬੀਜਦੇ ਆ ਤੇ ਉਹਦੇ ਵਿੱਚ ਇੱਕ ਅੱਧੀ ਫਸਲ ਕਹਿੰਦੇ ਸੀ ਜਿਹੜੀਆਂ ਕਿ ਰਵਾਇਤੀ ਕਹਿ ਲਓ ਉਹਨਾਂ ਨੂੰ, ਉਹਨਾਂ ਦੇ ਵਿੱਚ ਕਹਿੰਦੇ ਬਿਮਾਰੀਆਂ ਲੱਗਦੀਆਂ ਗੰਨੇ ਨੂੰ ਜਾਂ ਖਰਾਬ ਹੁੰਦਾ, ਇਹ ਇਹਦੀ ਕੁਝ ਤੁਹਾਨੂੰ?
ਹਾਂਜੀ, ਇਹਦੇ ਇਹਦੇ ਵਿੱਚ ਕੋਈ ਨਵੀਂ ਵੈਰਾਈਟੀ ਆਈ ਆ ਜੀ, ਇਹਦੇ ਵਿੱਚ ਇਸ ਟਾਈਮ ਕੋਈ ਵੀ ਬਿਮਾਰੀ ਨਹੀਂ ਹੈਗੀ ਜੀ, ਨਾ ਕੋਈ ਇਹਦੇ ਵਿੱਚ ਬਿਮਾਰੀ ਹਾਲੇ ਤੱਕ ਆਈ ਆ, ਜਾਣੀ ਕਿ ਬਹੁਤ ਵਧੀਆ ਗੰਨਾ, ਸ਼ਾਨਦਾਰ ਗੰਨਾ ਖੜਾ ਹੈ ਜੀ।
ਤੇ ਉਹ ਦੂਜੇ ਗੰਨੇ ਨਾਲੋਂ ਜੇ ਗੰਨਾ ਦੀ ਫਸਲ ਨੂੰ ਬੀਜਿਆ ਜਾਵੇ ਤਾਂ ਕੀ ਇਹ 'ਚ ਝਾੜ 'ਚ ਕੋਈ ਫਰਕ ਪੈਂਦਾ?
ਹਾਂਜੀ, ਇਹਦੇ ਵਿੱਚ ਜਿੱਦਾਂ ਹੁਣ ਦੂਸਰਾ ਆਮ ਗੰਨਾ ਜਿਹੜਾ ਚਾਰ ਸੌ ਕੁਇੰਟਲ ਤੱਕ ਜਾਂਦਾ, ਇਹ ਪੰਜ ਸੌ ਕੁਇੰਟਲ ਤੱਕ ਸਾਡੇ ਖੇਤ ਦੇ ਵਿੱਚ ਇਸ ਟਾਈਮ ਨਿਕਲ ਰਿਹਾ ਹੈ ਜੀ।
ਮਤਲਬ ਇਹ ਹੈ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਸੌ ਕੁਆਂਟਲ ਦਾ ਬੈਨੀਫਿਟ ਸਿੱਧੋ ਸਿੱਧੀ ਕਿਸਾਨ ਲੈ ਸਕਦੇ ਨੇ ਜੇਕਰ ਇਹ ਗੰਨੇ ਦੀ ਬਿਜਾਈ ਕਰ।
ਸਿੱਧਾ ਸਿੱਧਾ ਇਹ ਬੈਨੀਫਿਟ, ਹਾਂ ਜੀ, ਹਾਂ ਬਿਜਾਈ ਕੀਤੀ। ਇੱਕ ਇਹਦੇ ਹੋਰ ਬੈਨੀਫਿਟ ਇਹ ਆ ਜੀ, ਇਹ ਡਿੱਗਦਾ ਬਹੁਤ ਘੱਟ ਵਾ ਜੀ ਇਹਦੇ, ਹਾਂ ਡਿੱਗਣ ਦੀ ਜਾਣੀ ਕਿ ਬਹੁਤ ਖੜ੍ਹਿਆ ਰਹਿਣ ਦੀ ਸ਼ਮਤਾ ਹੈਗੀ ਆ ਜੀ।
ਤੇ ਇਹਦੇ ਵਿੱਚ ਖਰਚੇ 'ਚ ਵੀ ਕੋਈ ਫਰਕ ਪੈਂਦਾ ਜਾਂ ਇਹਨੂੰ ਬਿਜਾਈ ਦਾ ਸਿਸਟਮ ਕਿੱਦਾਂ ਕੀ?
ਬਿਜਾਈ ਦਾ ਇਹਦਾ ਜਾਣੀ ਕਿ ਜਿੱਦਾਂ ਅਸੀਂ ਬਿਜਾਈ ਇਹਦੀ ਦੂਰੀ ਤੇ ਬੀਜੀ ਆ, ਬੀਜਿਆ ਹੋਇਆ ਆ, ਤੇ ਉਹਦੇ ਵਿੱਚ ਇੱਦਾਂ ਵੀ ਖਾਦ ਜਾਣੀ ਕਿ ਚਲੋ ਖਾਦ ਵੀ ਜਿਹੜੀ ਅਸੀਂ ਪਾਉਣੀ ਪਾਉਣੀ ਆ ਇਹਨੂੰ, ਤੇ ਇਹਦੇ ਵਿੱਚ ਧੁੱਪ ਵੀ ਲੱਗਦੀ ਆ, ਹਵਾ ਵੀ ਚ ਹੁੰਦੀ ਆ, ਉਹਦੇ ਨਾਲ ਗੰਨਾ ਦੀ ਮੋਟਾਈ ਜ਼ਿਆਦਾ ਹੁੰਦੀ ਆ ਇਹਦੇ ਵਿੱਚ ਜੀ, ਜੋ ਦੂਰੀ ਤੇ ਅਸੀਂ ਬਿਜਾਈ ਕਰਦੇ ਆ ਇਹਦੀ।
ਖਰਚੇ ਦੇ ਹਿਸਾਬ ਨਾਲ ਕਿੰਨਾ ਕੁ ਫਰਕ ਪੈਂਦਾ ਤੁਹਾਨੂੰ?
ਖਰਚੇ ਦੇ ਨਾਲ ਜਾਣੀ ਕਿ ਚਲੋ ਇਹ ਕਹਿ ਸਕਦੇ ਜਾਣੀ ਕਿ ਖਰਚੇ ਨਾਲ ਤਾਂ ਥੋੜ੍ਹਾ ਫਰਕ ਪੈਂਦਾ ਹੈਗਾ ਆ, ਪਰ ਇਹਦੇ ਵਿੱਚ ਵਜਨ ਦੇ ਵਿੱਚ ਬਹੁਤ ਫਰਕ ਪੈ ਰਿਹਾ ਜੀ। ਵਜਨ ਦੇ ਵਿੱਚ ਪੰਜ ਸੌ ਕੁਇੰਟਲ ਤੱਕ ਸਾਡੇ ਖੇਤ ਦੇ ਵਿੱਚ ਨਿਕਲ ਰਿਹਾ ਜੀ। ਉਹ।
ਹਾਂਜੀ ਕਿਸਾਨ ਭਰਾਵੋ, ਤੁਸੀਂ ਸਾਰੇ ਸਰਦਾਰ ਮੇਜਰ ਸਿੰਘ ਦੀ ਗੱਲਾਂ ਸੁਣ ਲਈਆਂ ਫਿਰ ਕਿ ਕਿੰਨਾ ਇਹਦੀ ਬਿਜਾਈ 'ਚ ਕਿੰਨੇ ਕੁ ਫਾਇਦੇ ਆ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨੂੰ ਜਿਹੜੇ ਮ- ਕਿਸਾਨ ਨੂੰ ਗੰਨੇ ਦੀ ਬਿਜਾਈ ਕਰਨੀ ਆ, ਆਪਣੇ ਏਰੀਏ ਦੇ ਜਿਹੜੇ ਸਰਕਲ ਸਟਾਫ ਹੈ, ਗੰਨਾ ਸਟਾਫ ਹੈ, ਉਹਦੇ ਨਾਲ ਤੁਸੀਂ ਛੇਤੀ ਤੋਂ ਛੇਤੀ ਬੁੱਕ ਕਰਾ ਲਓ ਤਾਂ ਕਿ ਤਾਂ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ ਔਰ ਹਰ ਬੰਦੇ ਕੋਲ ਬੀਜ ਦੀ ਪ੍ਰੋਵਾਈਡ ਮਿਲ ਵੱਲੋਂ ਕੀਤਾ ਜਾ ਸਕੇ। ਇਸ ਕਰ ਕਰਕੇ ਆਪਣੇ ਕੋਲ ਬਹੁਤ ਲਿਮਿਟ ਬੀਜ ਖੜਾ ਹੈ ਆਪਣੇ ਕੋਲ, ਜਿੰਨੇ ਨੂੰ ਚਾਹੀਦਾ ਉਹ ਆਪਣਾ ਬੀਜ ਬੁੱਕ ਕਰਵਾ ਸਕਦੇ ਆ। ਫਿਰ ਇਹ ਸਰਦਾਰ ਮੇਜਰ ਸਿੰਘ ਕੋਲ ਵੀ ਸੱਤ ਅੱਠ ਏਕੜ ਗੰਨਾ ਖੜਾ ਹੈ, ਚਚਰਾੜੀ ਚ ਗੰਨਾ ਖੜਾ ਹੈ, ਬੜੇ ਪਿੰਡ 'ਚ ਗੰਨਾ ਖੜਾ ਹੈ, ਹਰ ਲੋਕੇਸ਼ਨ 'ਚ ਸਾਡੇ ਕੋਲ ਇਸ ਤਰ੍ਹਾਂ ਦੀ ਵੈਰਾਈਟੀ ਦੇ ਗੰਨਾ ਖੜਾ ਹੈ। ਤੁਸੀਂ ਆਪਦਾ ਆਪਣਾ ਬੀਜ ਬੁੱਕ ਕਰਵਾ ਕਰ ਕਰਕੇ ਔਰ ਇਸ ਦੀ ਬਿਜਾਈ ਹੈ ਉਹ ਤੁਸੀਂ ਮਾਰਚ ਦੇ ਪਹਿਲੇ ਹਫ਼ਤੇ ਤੱਕ ਹਰ ਹਾਲਤ ਵਿੱਚ ਕਰ ਲਿਓ। ਧੰਨਵਾਦ।
ਠੀਕ ਹੈ ਜੀ, ਤੇ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਇਹ ਨਵੀਂ ਵੈਰਾਈਟੀ ਹੈ ਗੰਨੇ ਦੀ ਚੌਦਾਂ ਦੋ ਸੌ ਇੱਕ, ਇਹਦੀ ਹੀ ਬਿਜਾਈ ਕੀਤੀ ਜਾਵੇ ਤਾਂ ਜੋ ਕਿਸਾਨਾਂ ਨੂੰ ਦੁੱਗਣਾ, ਲਗਭਗ ਕਹਿ ਲਓ ਕਿ ਦੁੱਗਣਾ ਲਾਭ ਹੋ ਜਾਂਦਾ।
ਇੱਕ ਜੀ ਹੋ ਜਾਂਦਾ ਜੀ।